ਵਿਸ਼ੇਸ਼ ਇਜਲਾਸ ਹੋ ਰਿਹਾ, ਉਹ ਸੱਚੀ ਮੁੱਚੀ ਕਿਸੇ ਨੂੰ ਨਹੀਂ ਪਤਾ ਲੱਗ ਰਿਹਾ ਵੀ ਉਹ ਕਾਹਦੇ ਲਈ ਸੱਦਿਆ ਇਹਨਾਂ ਨੇ, ਕਿਉਂਕਿ ਜੋ ਹੁਣ ਤੱਕ ਇਨਫੋਰਮੇਸ਼ਨ ਸਾਡੇ ਤੱਕ ਵੀ ਆਈ ਹੈ ਜਾਂ ਅਸੀਂ ਗੈਦਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਵਿਸ਼ੇਸ਼ ਇਜਲਾਸ ਇਸ ਤੋਂ ਪਹਿਲਾਂ ਹੋਇਆ ਸੀ ਉਹਦਾ ਜਿਹੜਾ ਮਸਲਾ ਉਹ ਤਾਂ ਪੈਂਡਿੰਗ ਚੱਲ ਰਿਹਾ। ਉਹ ਵਿਸ਼ੇਸ਼ ਇਜਲਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਹੋਰ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਰੋਕਣ ਵਾਸਤੇ ਜਿਹੜਾ ਸਪੈਸ਼ਲ ਐਕਟ ਦੀ ਗੱਲ ਸੀਗੀ ਨਾ, ਉਹ ਉਸ ਵੇਲੇ ਪੰਦਰਾਂ ਜੁਲਾਈ ਨੂੰ ਉਸ ਦਿਨ ਵੀ ਬੜੇ ਲੰਮੇ ਲੰਮੇ ਭਾਸ਼ਣ ਹੋਏ ਸੀ। ਇੱਦਾਂ ਲੱਗਦਾ ਸੀ ਕਿ ਅੱਜ ਗੁਰਮਤਿ ਸਮਾਗਮ ਪੰਜਾਬ ਵਿਧਾਨ ਸਭਾ 'ਚ ਹੋ ਗਿਆ, ਤੇ ਅੱਜ ਵੀ ਇਹੀ ਲੱਗਣ ਡਿਆ ਕਿ ਪੰਜਾਬ ਵਿਧਾਨ ਸਭਾ ਜਿਹੜੀ ਸ਼੍ਰੀ ਅਨੰਦਪੁਰ ਸਾਹਿਬ ਹੋਈ ਆ, ਹਰ ਜਿਹੜਾ ਵਾ ਐਮ ਐਲ ਏ ਹੈ, ਕੋਈ ਮੰਤਰੀ ਹੈ ਜਾਂ ਜੋ ਵੀ ਹੈ ਮੈਂਬਰ ਜਿਹੜਾ ਐਮ ਐਲ ਏ ਆ, ਉਹ ਲੰਮੇ ਲੰਮੇ ਭਾਸ਼ਣ ਦੇ ਰਿਹਾ। ਬੇਅਦਬੀਆਂ ਦੀ ਗੱਲ ਹੀ ਭੁੱਲ ਗਏ। ਉਹ ਦਿਨ ਬੇਅਦਬੀ ਦੇ ਉੱਤੇ ਦੇਈ ਜਾਂਦੇ ਸੀ, ਅੱਜ ਇੱਥੇ ਦੇਈ ਜਾਂਦੇ, ਤੇ ਕਾਨੂੰਨ ਕਿੱਥੇ ਆ? ਅੱਜ ਸਭ ਤੋਂ ਵੱਡਾ ਸਵਾਲ ਅਨੰਦਪੁਰ ਸਾਹਿਬ ਦੀ ਧਰਤੀ ਇਹ ਸਵਾਲ ਕਰਦੀ ਪਈ ਹੈ, ਭਾਈ ਉਹ ਕਾਨੂੰਨ ਕਿੱਥੇ ਗਿਆ ਜਿਹਦੇ ਵਾਸਤੇ ਤੁਸੀਂ ਜੁਲਾਈ ਦੇ ਵਿੱਚ ਸਪੈਸ਼ਲ ਉਹ ਸੈਸ਼ਨ ਬੁਲਾਇਆ ਸੀਗਾ? ਉਹ ਕਾਨੂੰਨ akhar ਕਿੱਥੇ ਗਿਆ? ਉਸ ਦਿਨ ਮੁੱਖ ਮੰਤਰੀ ਸਾਹਿਬ ਕਹਿੰਦੇ ਤਿੰਨ ਚਾਰ ਮਹੀਨੇ ਲਈ ਸਿਲੈਕਟ ਕਮੇਟੀ ਨੂੰ ਦੇ ਦੇਣੇ, ਸਾਰਿਆਂ ਦੀ ਰਾਏ ਆ ਜਾਏਗੀ। ਹੁਣ ਤਾਂ ਸਾਢੇ ਚਾਰ ਮਹੀਨੇ ਹੋ ਗਏ ਭਾਈ, ਪੰਦਰਾਂ ਤਰੀਕ ਦੇ ਚਾਰ ਮਹੀਨੇ ਵੀ ਲੰਘ ਗਏ ਹੋਏ ਨੇ, ਅਜੇ ਵੀ ਉਸ ਕਾਨੂੰਨ ਦੇ ਉੱਤੇ ਕੋਈ ਮੂੰਹ ਨਹੀਂ ਖੋਲ ਰਿਹਾ। ਕੀ ਇਹ ਮਜ਼ਾਕ ਨਹੀਂ ਹੈ? ਤੁਸੀਂ ਪੰਜਾਬ ਦਾ ਕਰੋੜਾਂ ਰੁਪਈਆ ਜਿਹੜਾ ਇਸ ਸੈਸ਼ਨ ਦੇ ਉੱਤੇ ਲਗਾ ਰਹੇ, ਕਾਹਦੇ ਲਈ? ਉਹਦੇ ਚੋਂ ਕੀ ਤੁਸੀਂ ਕੱਢ ਰਹੇ ਹੋ? ਕੌਮ ਨੂੰ ਕੀ ਦੇ ਰਹੇ ਹੋ? ਅਨੰਦਪੁਰ ਸਾਹਿਬ ਨੂੰ ਕੀ ਦੇ ਰਹੇ ਹੋ? ਸਿੱਖਾਂ ਦੇ ਜ਼ਖਮਾਂ ਤੇ ਤੁਸੀਂ ਕੋਈ ਮੱਲਮ ਲਾ ਰਹੇ ਹੋ ਕਿ ਅੱਜ ਤੁਹਾਨੂੰ ਬੇਅਦਬੀਆਂ ਭੁੱਲ ਗਈਆਂ? ਪੰਦਰਾਂ ਪੰਦਰਾਂ ਜੁਲਾਈ ਨੂੰ ਤੁਹਾਨੂੰ ਬੇਅਦਬੀਆਂ ਯਾਦ ਸੀਗੀਆਂ, ਅੱਜ ਤੁਹਾਨੂੰ ਕੋਈ ਬੇਅਦਬੀ ਦਾ। ਅਸੀਂ ਕਈ ਐਮ ਐਲ ਏ ਨੂੰ ਮਿਲੇ ਆ, ਉਹ ਕੋਈ ਗੱਲ ਹੀ ਨਹੀਂ ਕਰਦਾ ਪਿਆ। ਅਸੀਂ ਇੱਥੋਂ ਤੱਕ ਕਿ ਬੈਂਸ ਸਾਹਿਬ ਨੂੰ ਖੁਦ ਅਸੀਂ ਮੈਮੋਰੈਂਡਮ ਵੀ ਦਿੱਤਾ ਵੀ ਕਾਨੂੰਨ ਹੀ ਬਣਾ ਦਿਓ ਹੁਣ, ਇਹ ਤੋਂ ਵਧੀਆ ਮੌਕਾ ਤੁਹਾਡੇ ਲਈ ਹੈ ਕੋਈ? ਮੈਂ ਸਰਕਾਰ ਨੂੰ ਤੁਹਾਡੇ ਚੈਨਲ ਦੇ ਰਾਹੀਂ, Mitti ਚੈਨਲ ਦੇ ਰਾਹੀਂ ਪੁੱਛਣਾ ਚਾਹੁੰਦਾ, ਭਾਈ ਇਸ ਤੋਂ ਵਧੀਆ ਮੌਕਾ ਸੀਗਾ ਤੁਹਾਡੇ ਕੋਲ ਕੋਈ? ਤੇ ਫਿਰ ਤੁਸੀਂ ਕਿਉਂ ਨਹੀਂ ਕਰ ਰਹੇ? ਉਦੋਂ ਤੁਹਾਨੂੰ ਯਾਦ ਨਹੀਂ ਸੀਗਾ ਕਿ ਚਾਰ ਮਹੀਨੇ ਬਾਅਦ ਅਸੀਂ ਵਿਸ਼ੇਸ਼ ਇਜਲਾਸ ਜਿਹੜਾ ਅਨੰਦਪੁਰ ਸਾਹਿਬ ਕਰਨਾ ਹੈ? ਜੇ ਚਾਰ ਮਹੀਨੇ ਬਾਅਦ ਇਜਲਾਸ ਕਰਨਾ ਸੀ ਤੇ ਸਿਲੈਕਟ ਕਮੇਟੀ ਨੂੰ ਛੇ ਮਹੀਨੇ ਕਿਉਂ ਦੇ ਦਿੱਤੇ? ਇਹ ਨਲਾਇਕੀ ਕਿਹਦੀ ਹੈ? ਕੋਈ ਆਪਣੀ ਜ਼ਿੰਮੇਵਾਰੀ ਲਏਗਾ ਇਹਨਾਂ ਚੋਂ? ਮੁੱਖ ਮੰਤਰੀ ਸਾਹਿਬ ਲੈਣਗੇ, ਲੀਡਰ ਆਫ ਆਪੋਜੀਸ਼ਨ ਲੈਣਗੇ ਕਿ ਸਪੀਕਰ ਸਾਹਿਬ ਲੈਣਗੇ? ਉਦੋਂ ਨਹੀਂ ਸੀ ਤੁਹਾਨੂੰ ਯਾਦ ਕਿ ਅਸੀਂ ਅਨੰਦਪੁਰ ਸਾਹਿਬ ਜਾ ਕੇ ਸੈਸ਼ਨ ਕਰਨਾ? ਤੇ ਜੇ ਇੱਥੇ ਸੈਸ਼ਨ ਕਰਨਾ ਤੇ ਜੇ ਇੱਥੇ ਗੁਰੂ ਤੇਗ, ਵੇਖੋ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ, ਕੀ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬੇਅਦਬੀ ਨਹੀਂ ਹੈ?
ਨੌਵੇਂ ਮਹੱਲੇ ਦੇ ਸ਼ਲੋਕ ਵਿੱਚ ਹੀ।
ਨੌਵੇਂ ਮਹੱਲੇ ਦੇ ਸ਼ਲੋਕ ਉੱਥੇ, ਬਾਣੀ ਉੱਥੇ ਆ। ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ ਉਸੇ ਗੁਰਤਾ ਗੱਦੀ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦੇ ਨੂੰ ਡੱਕਣ ਦੇ ਵਾਸਤੇ ਇੱਕ ਬਣਦਾ ਹੋਇਆ ਕਾਨੂੰਨ, ਇਹ ਵੀ ਨਹੀਂ ਕਿ ਕੋਈ ਨਵੇਂ ਸਿਰਿਓਂ ਗੱਲ ਸ਼ੁਰੂ ਹੋਣੀ ਸੀ, ਇੱਕ ਤੁਹਾਡਾ ਪੈਂਡਿੰਗ 'ਚ ਪਿਆ, ਤੁਹਾਡੀ ਸਾਰੀ ਵਿਧਾਨ ਸਭਾ ਨੇ ਆਖਿਆ ਹਾਂਜੀ ਹੋ ਜਾਣਾ ਚਾਹੀਦਾ, ਹੋ ਜਾਣਾ ਚਾਹੀਦਾ, ਤੇ ਜੇ ਤੁਸੀਂ ਉਹਨੂੰ ਲਾਗੂ ਵੀ ਨਹੀਂ ਕਰ ਸਕਦੇ, ਉਸ ਬਣੇ ਹੋਏ ਕਾਨੂੰਨ ਨੂੰ ਵੀ ਲਾਗੂ ਨਹੀਂ ਕਰ ਸਕਦੇ, ਤੇ ਫੇਰ ਤਾਂ ਹੱਦ ਆ, ਬੇਸ਼ਰਮੀ ਦੀ ਹੱਦ ਆ। ਇਸ ਤੋਂ ਵੱਧ ਕੀ ਕਹਿ ਸਕਦੇ ਆ? ਐਡਾ ਇੱਥੇ ਤੁਸੀਂ ਸੈਸ਼ਨ ਬੁਲਾਇਆ, ਇੱਥੇ ਸਾਰੇ ਘੇਰਾਬੰਦੀ ਕੀਤੀ, ਹਰ ਪਾਸੇ ਘੇਰਾਬੰਦੀ ਆ, ਇੱਧਰ ਨੂੰ ਨਹੀਂ ਜਾਣਾ, ਇੱਧਰ ਨੂੰ ਨਹੀਂ ਜਾਣਾ, ਇੱਥੇ ਗੱਡੀਆਂ ਉਹ ਨਹੀਂ ਕਰਨੀ, ਆਹ ਨਹੀਂ ਕਰਨੀ। ਇਹ ਕਾਹਦੇ ਵਾਸਤੇ ਇੱਥੇ ਇਹ ਐਮ ਐਲ ਏ ਕਾਹਦੇ ਲਈ ਸੱਦੇ ਸੀ ਇੱਥੇ?
ਜੇ ਤੁਸੀਂ ਗੁਰੂ ਸਾਹਿਬ ਨੂੰ ਵੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨਾ ਚਾਹੁੰਦਾ ਇਹਨਾਂ ਐਮਐਲਏ ਸਾਹਿਬਾਨ ਨੂੰ ਵੀ ਤੁਹਾਨੂੰ ਸੰਗਤ ਕਾਹਦੇ ਲਈ ਚੁਣਦੀ ਹੈ? ਤੁਹਾਡੇ ਕੋਲ ਇਤਿਹਾਸ ਸੁਣਨ ਨੂੰ ਨਹੀਂ ਤੁਹਾਨੂੰ ਚੁਣਿਆ ਸੀ। ਇਤਿਹਾਸ ਸੁਣਾਉਣ ਵਾਸਤੇ ਸਾਡੇ ਸਾਡੇ ਪ੍ਰਚਾਰਕ ਹੈਗੇ ਨੇ, ਸਾਡੇ ਕਥਾਵਾਚਕ ਮੌਜੂਦ ਨੇ। ਤੁਸੀਂ ਜਦੋਂ ਬੈਠਦੇ ਵਿਧਾਨ ਸਭਾ 'ਚ ਚੁੱਕ ਕੇ ਇਤਿਹਾਸ ਸੁਣਾਉਣਾ ਸ਼ੁਰੂ ਕਰ ਦਿੰਦੇ ਹੋ। ਜਿਹੜਾ ਕੰਮ ਤੁਹਾਡੇ ਕਰਨ ਵਾਲਾ, ਤੁਹਾਨੂੰ ਕਾਨੂੰਨ ਬਣਾਉਣ ਦੀ ਆ ਅਥਾਰਟੀ ਦਿੱਤੀ ਆ ਪੰਜਾਬ ਨੇ, ਤੁਹਾਨੂੰ ਚੁਣ ਕੇ ਭੇਜਿਆ ਤੇ ਤੁਸੀਂ ਇਹ ਵਾਅਦਾ ਕੀਤਾ। ਮੇਰੇ ਕੋਲ ਇਸ ਵਕਤ ਵੀ ਮੇਰੇ ਮੋਬਾਈਲ 'ਚ ਫੋਟੋ ਮੌਜੂਦ ਹੈ, ਜਦੋਂ ਬਣਨਾ ਸੀਗਾ ਨਾ, ਜਦੋਂ ਇਲੈਕਸ਼ਨ ਕੈਂਪੇਨ ਸੀ, ਕੇਜਰੀਵਾਲ ਸਾਹਿਬ ਨੇ ਮੇਰੇ ਸਾਹਮਣੇ ਇੱਦਾਂ ਹੱਥ ਜੋੜ ਕੇ ਮੈਮੋਰੈਂਡਮ ਫੜਿਆ ਸੀ, ਮੈਂ ਤੁਹਾਨੂੰ ਦਵਾਂਗਾ। ਉਹ ਵੀ ਮੇਰੇ ਕੋਲੋਂ ਫੜਿਆ ਸੀਗਾ ਜੀ, ਚੱਲਦੀ ਸਟੇਜ ਤੇ ਬੁਲਾ ਕੇ।
ਤੁਹਾਡੇ ਕੋਲੋਂ ਫੜਿਆ ਇਹ
ਧਾਰੀਵਾਲ ਕ੍ਰਿਸਮਸ ਦੇ ਮੌਕੇ ਤੇ ਵੱਡੀ ਰੈਲੀ ਸੀਗੀ, ਚੱਲਦਾ ਜਦੋਂ ਮੈਂ ਹੱਥ 'ਚ ਫੜ ਕੇ ਖੜਾ ਸੀਗਾ, ਮੈਨੂੰ ਸਟੇਜ ਤੇ ਬੁਲਾਇਆ। ਸ਼ੈਰੀ ਕਲਸੀ ਜਿਹੜਾ ਇਸ ਵੇਲੇ ਐਕਟਿੰਗ ਪ੍ਰਧਾਨ ਹੈ ਆਮ ਆਦਮੀ ਪਾਰਟੀ ਦਾ, ਉਹਨੂੰ ਥੱਲੇ ਭੇਜਿਆ। ਸਾਰੀ ਸਟੇਜ ਦੀ ਕਾਰਵਾਈ ਰੁਕ ਗਈ ਉਸ ਵੇਲੇ। ਸਟੇਜ ਦੀ ਕਾਰਵਾਈ ਰੋਕ ਕੇ ਉੱਪਰ ਬੁਲਾ ਕੇ ਹੱਥ ਜੋੜ ਕੇ ਮੈਮੋਰੈਂਡਮ ਫੜਿਆ। ਮੈਂ ਇਹੀ ਬੇਨਤੀ ਕੀਤੀ ਸੀ ਕਿ ਕਾਨੂੰਨ ਬਣਾ ਦਿਓ, ਤੁਸੀਂ ਹੁਣ ਸਰਕਾਰ ਬਣਨੀ ਆ, ਬੇਅਦਬੀਆਂ ਰੋਕਣ ਵਾਸਤੇ ਕਾਨੂੰਨ ਬਣਾ ਦਿਓ।
ਕਦੋਂ ਦੀ ਗੱਲ ਹੈ?
ਇਹ ਹੈਗੀ ਆ ਜੀ ਚੌਵੀ ਦਸੰਬਰ, ਮਾਫ ਕਰਨਾ, ਪੱਚੀ ਦਸੰਬਰ ਦੋ ਹਜ਼ਾਰ ਇੱਕੀ, ਕ੍ਰਿਸਮਸ ਤੋਂ ਇੱਕ ਦਿਨ ਪਹਿਲਾਂ ਦੀ ਸਪੈਸ਼ਲ ਸਮਾਗਮ ਸੀਗਾ, ਸਪੈਸ਼ਲ ਰੈਲੀ ਸੀ ਆਮ ਆਦਮੀ ਪਾਰਟੀ ਦੀ ਧਾਰੀਵਾਲ ਸ਼ਹਿਰ ਦੇ ਵਿੱਚ। ਉੱਥੇ ਮੈਂ ਮੇਰੇ ਹੱਥੀਂ ਫੜਿਆ। ਅੱਜ ਤੱਕ ਸਾਨੂੰ ਦੁਬਾਰਾ ਮਿਲਣ ਦਾ ਮੌਕਾ ਹੀ ਨਹੀਂ ਦੇਣ ਦੇ। ਅਸੀਂ ਉਹ ਮੋਰਚੇ ਦੇ ਰਾਹੀਂ ਵੀ ਕੋਸ਼ਿਸ਼ ਕੀਤੀ, ਜਿੱਦਣ ਬਿਲਕੁਲ ਹੀ ਸਾਡਾ ਭਾਈ ਗੁਰਜੀਤ ਸਿੰਘ ਖਾਲਸਾ ਬਿਲਕੁਲ ਡੈਥ ਬੈੱਡ ਤੇ ਪਹੁੰਚ ਗਿਆ, ਉਦਣ ਸਾਡੀ ਅਠਾਈ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਦੀ ਸਾਡੇ ਨਾਲ ਮੀਟਿੰਗ ਹੁੰਦੀ ਹੈ। ਜਿਸ ਦਿਨ ਐਲਾਨ ਹੁੰਦਾ ਨਾ, ਜਿਹੜਾ ਪ੍ਰੈਸ ਨੋਟ ਜਾਰੀ ਹੋਇਆ ਕਿ ਹਾਂ ਅਸੀਂ ਕਾਨੂੰਨ ਬਣਾਉਣ ਜਾ ਰਹੇ ਹਾਂ, ਬੇਅਦਬੀਆਂ ਦਾ ਕਾਨੂੰਨ, ਉਹ ਦਸ ਸਾਡੇ ਨਾਲ ਹੀ, ਦਸ ਦੇ ਨਾਲ ਹੋਰ ਚਾਰ ਸਿੰਘ ਸੀਗੇ, ਅਸੀਂ ਪੰਜ ਸਿੰਘ ਗਏ ਸੀ ਮੋਰਚੇ ਵੱਲੋਂ, ਸਾਡੇ ਨਾਲ ਮੀਟਿੰਗ ਦੇ ਦੌਰਾਨ ਅਨਾਉਂਸ ਕੀਤਾ। ਫਿਰ ਅਸੀਂ ਲੱਗੇ ਰਹੇ ਹਾਂ ਪਿੱਛੇ। ਫਿਰ ਪੰਦਰਾਂ ਜੁਲਾਈ ਨੂੰ, ਤੁਸੀਂ ਯਾਦ ਕਰੋ ਸੰਗਤ ਜੀ, ਇਹ ਗੱਲਾਂ ਭੁੱਲ ਨਾ ਜਾਇਆ ਕਰੋ, ਉਦਣ ਵੀ ਬੜੇ ਲੰਮੇ ਲੰਮੇ ਭਾਸ਼ਣ ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਵੱਲ ਨੂੰ ਹੱਥ ਕਰ ਦਈਏ ਤੇ ਸੱਚ ਉਹਨੂੰ ਸੱਚ ਮੰਨ ਲੈਂਦੇ। ਉਹ ਅਸੀਂ ਤੁਹਾਨੂੰ ਕੀ ਸੱਚ ਮੰਨੀਏ ਦੱਸੋ? ਤੁਸੀਂ ਉਦਣ ਇੱਕ ਮਿੰਟ ਦੇ ਵਿੱਚ ਚੁੱਕ ਕੇ ਸਿਲੈਕਟ ਕਮੇਟੀ ਨੂੰ ਦੇ ਦਿੱਤਾ। ਅੱਜ ਉਹ ਸਿੰਘ ਮਰਨੇ ਪਿਆ, ਬੀਪੀ ਉਹਦਾ ਹਾਈ ਹੈ, ਸ਼ੂਗਰ ਉਹਦੀ ਹਾਈ ਹੈ, ਖੂਨ ਉਹਦਾ ਪਖਾਨੇ ਥਾਣੀ ਉਹਦਾ ਖੂਨ ਆ ਰਿਹਾ, ਹਾਰਟ ਦੇ ਵਿੱਚ ਪੇਨ ਹੋ ਰਹੀ ਹੈ, ਇੰਨੀਆਂ ਇੰਨੀਆਂ ਬਿਮਾਰੀਆਂ ਬਿਮਾਰੀਆਂ ਵਿੱਚ ਘਿਰਿਆ ਹੋਇਆ ਭਾਈ ਗੁਰਜੀਤ ਸਿੰਘ। ਇਹਨਾਂ ਨੂੰ ਕੋਈ ਲੱਥੀ ਚੜੀ ਨਹੀਂ ਕਿਸੇ ਨੂੰ ਹੈ। ਇਹ ਵਿਖਾਵੇ ਦੀ ਦੁਨੀਆ ਨਹੀਂ। ਗੁਰੂ ਸਾਹਿਬ ਨੇ ਤਾਂ ਵਿਖਾਵੇ ਦੇ ਉੱਤੇ ਤਾਂ ਚੋਟ ਕੀਤੀ ਹੈ, ਗੁਰੂ ਨਾਨਕ ਸਾਹਿਬ ਨੇ ਸਾਰੀ ਪਖੰਡੀਆਂ ਦੇ ਉੱਤੇ ਤਾਂ ਚੋਟ ਕੀਤੀ ਸੀ। ਤੇ ਜੇ ਅੱਜ ਅਜੇ ਪਤਾ ਨਹੀਂ ਅਜੇ ਚੱਲ ਰਿਹਾ ਸੈਸ਼ਨ, ਪਰ ਸਾਡੇ ਮੁਤਾਬਕ, ਸਾਡੀ ਜਾਣਕਾਰੀ ਮੁਤਾਬਕ ਅੱਜ ਉਹਦੇ ਤੇ ਕੋਈ ਗੱਲਬਾਤ ਨਹੀਂ ਹੋਣੀ। ਤੇ ਜੇ ਅੱਜ ਸੱਚੀ ਮੁੱਚੀ ਇਹ ਉਸ ਬੇਅਦਬੀ ਐਕਟ ਨੂੰ, ਜਿਹੜਾ ਪੰਜਾਬ ਦਾ ਸਟੇਟ ਐਕਟ ਬਣਨ ਜਾ ਰਿਹਾ, ਪਹਿਲਾ ਪੰਜਾਬ ਦਾ ਸਟੇਟ ਐਕਟ ਬਣਨ ਜਾ ਰਿਹਾ ਬੇਅਦਬੀਆਂ ਦੇ ਉੱਤੇ, ਇਹ ਪਹਿਲੀਆਂ ਸਰਕਾਰਾਂ ਨਹੀਂ ਬਣਾ ਸਕੀਆਂ। ਉਹ ਕਿਉਂ ਨਹੀਂ ਬਣਾ ਸਕੀਆਂ, ਉਹ ਜਵਾਬ ਦੇ ਸਕਦੀਆਂ ਨੇ। ਸਟੇਟ ਐਕਟ ਬਣਾ ਸਕਦਾ ਸੂਬਾ, ਬੇਅਦਬੀਆਂ ਤੇ ਸਟੇਟ ਐਕਟ ਬਣ ਬਣਨ ਜਾ ਰਿਹਾ, ਉਹਦਾ ਕਾਨੂੰਨ ਦਾ ਜਿਹੜਾ ਖਰੜਾ ਉਹ ਵੀ ਅਸੀਂ ਤਿਆਰ ਕਰਕੇ ਦਿੱਤਾ ਇਹਨਾਂ ਨੂੰ।
ਅੱਜ ਸਾਡੇ ਨਾਲ ਕੋਈ ਅੱਖ 'ਚ ਅੱਖ ਮਿਲਾ ਕੇ ਗੱਲ ਕਰਨ ਨੂੰ ਰਾਜੀ ਨਹੀਂ। ਅਸੀਂ ਉੱਥੇ ਖੜੋ ਜਾਈਏ ਤੇ ਦੂਜੇ ਪਾਸਿਓਂ ਲੀਡਰ ਪਰੇ ਨੂੰ ਹੋ ਕੇ ਲੰਘਣ ਲੱਗ ਪੈਂਦੇ। ਭਈ ਅਸੀਂ ਮੰਗਦੇ ਕੀ ਪਏ ਆ ਤੁਹਾਡੇ ਕੋਲ? ਕਾਨੂੰਨ ਹੀ ਤਾਂ ਮੰਗਦੇ ਪਏ ਆ, ਗੁਰੂ ਗ੍ਰੰਥ ਸਾਹਿਬ ਦੀ ਇੱਜ਼ਤ ਮੰਗਦੇ ਪਏ ਆ। ਤੇ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਇੱਜ਼ਤ ਵੀ ਨਹੀਂ ਦੇਣ ਜੋਗੇ ਤੇ ਫਿਰ ਕਾਹਦਾ ਸਾਢੇ ਤਿੰਨ ਸੌ ਸਾਲਾਂ ਤੁਸੀਂ ਮਨਾ ਰਹੇ ਹੋ? ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਜ਼ਤ ਵਾਸਤੇ ਤੁਸੀਂ ਇੱਕ ਕਾਨੂੰਨ ਨਹੀਂ ਬਣਾਉਣ ਜੋਗੇ। ਪ੍ਰੋਬਲਮ ਇਹ ਆ, ਅਸੀਂ ਸਾਰੇ ਰਾਜੀ ਆ, ਅਸੀਂ ਸਭ ਚਾਹੁੰਦੇ ਆ ਗੁਰੂ ਗ੍ਰੰਥ ਸਾਹਿਬ ਦਾ ਕਾਨੂੰਨ ਬਣ ਜਾਏ, ਪਰ ਅਸੀਂ ਨਹੀਂ ਬਣਾ ਸਕਦੇ, ਵਿਧਾਨ ਸਭਾ ਬਣਾ ਸਕਦੀ ਹੈ। ਤੇ ਇਸੇ ਲਈ ਤੇ ਤੁਹਾਨੂੰ ਚੁਣ ਕੇ ਭੇਜਿਆ ਸੀਗਾ, ਇਹਨਾਂ ਨੂੰ ਇਸੇ ਲਈ ਉੱਥੇ ਭੇਜਿਆ ਸੀਗਾ ਨਾ। ਮੁੱਖ ਮੰਤਰੀ ਸਾਹਿਬ, ਇਹਨਾਂ ਦਾ ਬਿਆਨ ਅਸੀਂ ਉੱਥੇ ਲਾਇਆ ਹੋਇਆ ਵਾ। ਇਹ ਜਨਵਰੀ ਦਾ ਮੇਰੇ ਖਿਆਲ ਪੱਚੀ ਕਿ ਛੱਬੀ ਜਨਵਰੀ ਦਾ, ਚੋਣਾਂ ਤੋਂ ਇੱਕ ਹਫ਼ਤੇ ਪਹਿਲੇ ਦਾ ਇਹਨਾਂ ਦਾ ਬਿਆਨ ਆ ਕਿ ਬੇਮਿਸਾਲ ਸਜ਼ਾ ਹੋ ਜੇ ਕਿ ਕਿਸੇ ਦੀ ਹਿੰਮਤ ਨਾ ਪਏ ਬੇਅਦਬੀ ਕਰਨ ਦੀ। ਤੁਹਾਡੇ ਉਹਨਾਂ ਬਿਆਨਾਂ ਤੇ ਭਰੋਸਾ ਕਰਕੇ ਕੀ ਤੁਸੀਂ ਬਿਨਾਂ ਸਿੱਖਾਂ ਦੀਆਂ ਵੋਟਾਂ ਤੋਂ ਬਣ ਗਏ? ਦੱਸੋ, ਕੋਈ ਇਹਨਾਂ ਦੇ ਵਿੱਚੋਂ ਦਾਅਵਾ ਕਰਦੇ? ਅੱਜ ਗੱਲਾਂ ਬੜੀਆਂ ਗੱਲਾਂ ਤਾਂ ਬੜੀਆਂ ਕਰਦੇ, ਮੈਨੂੰ ਦਸਵੀਂ ਪਾਸ ਨਹੀਂ ਗੱਲ ਸਵਾਲ ਨਹੀਂ ਪੁੱਛ ਸਕਦਾ, ਨਹੀਂ ਪੁੱਛ ਸਕਦਾ। ਤੁਸੀਂ ਇੱਕ ਤਾਂ ਗੱਲ ਦੱਸ ਦਿਓ ਕਿ ਜਿਹੜੇ ਤੁਸੀਂ ਬਾਨਵੇਂ ਬਣੇ ਹੋ, ਕਿ ਤੁਸੀਂ ਸਿੱਖਾਂ ਦੀਆਂ ਵੋਟਾਂ ਤੋਂ ਬਗੈਰ ਬਣ ਗਏ ਹੋ? ਤੁਹਾਡੇ ਉਸ ਭਰੋ ਬੋਲਾਂ ਦੇ ਉੱਤੇ ਭਰੋਸਾ ਕੀਤਾ ਕਿ ਹਾਂ ਤੁਸੀਂ ਬੇਅਦਬੀਆਂ ਰੱਖੋਗੇ, ਬੇਮਿਸਾਲ ਸਜ਼ਾ ਲਿਆਓਗੇ, ਤੇ ਅੱਜ ਬਣਿਆ ਬਣਾਇਆ ਕਾਨੂੰਨ ਜਿਹੜਾ ਤੁਸੀਂ ਪੈਂਡਿੰਗ ਪਾ ਕੇ ਤੇ ਸਾਡੇ ਨਾਲ ਮਜ਼ਾਕ ਨਹੀਂ ਕਰਦੇ ਪਏ? ਇਹ ਪੰਜਾਬ ਦੇ ਨਾਲ, ਗੁਰੂ ਪੀਰਾਂ ਦੀ ਧਰਤੀ ਦੇ ਨਾਲ ਮਜ਼ਾਕ। ਅੱਜ ਮੈਂ ਸਮਝਦਾ ਇਹਨਾਂ ਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ ਜੇ ਇੰਨੇ ਜੋਗੇ ਵੀ ਨਹੀਂ ਕਿ ਅੱਜ ਇਹ ਕਾਨੂੰਨ ਬਣਾ ਜਾਣ।
ਪਰ ਗੱਲ ਹੈ ਨਾ, ਆਪਾਂ ਇਹ ਵੀ ਗੱਲ ਕਰ ਰਹੇ ਹਾਂ, ਦੂਜੇ ਪਾਸੇ ਸਰਕਾਰ ਨੇ ਜੋ ਮੈਨੇਜਮੈਂਟ ਕੀਤੀ ਹੈ, ਲੋਕੀ ਤਾਂ ਕਹਿ ਰਹੇ ਆ ਵੀ ਮੈਨੇਜਮੈਂਟ ਬੜੀ ਵਧੀਆ।
ਨਹੀਂ, ਮੈਨੇਜਮੈਂਟ ਵਧੀਆ, ਮੈਨੇਜਮੈਂਟ ਵਧੀਆ, ਅਸੀਂ ਉਹਨੂੰ ਮਾੜਾ ਥੋੜਾ ਕਹਿੰਦੇ ਆ। ਜਿਹੜਾ ਕੰਮ ਉਹਨਾਂ ਦੇ ਕਰਨ ਵਾਲਾ ਉਹ ਉਹਨਾਂ ਨੇ ਕਰਨਾ ਨਾ। ਕਾਨੂੰਨ ਕਿਹਨੇ ਬਣਾਉਣਾ ਦੱਸੋ?
ਐਮਐਲਏ ਨੇ ਚੁਣੀ ਹੋਈ ਸਰਕਾਰ,
ਚੁਣਿਆ ਉਹਨਾਂ ਨੇ ਬਣਾਉਣਾ। ਹੁਣ ਉੱਥੇ ਸਾਰੇ ਕਹੀ ਜਾਂਦੇ ਅਸੀਂ ਬੜੇ ਭਾਗਾਂ ਵਾਲੇ, ਬੜੇ ਭਾਗਾਂ ਵਾਲੇ ਆ, ਅਸੀਂ ਇਸ ਇਤਿਹਾਸਕ ਮੌਕੇ ਤੇ ਇੱਥੇ ਪਹੁੰਚੇ ਆ। ਬਈ ਕੀਤਾ ਕੀ ਪਹੁੰਚ ਕੇ ਇਹ ਤਾਂ ਦੱਸੋ ਨਾ। ਤੁਸੀਂ ਪ੍ਰਬੰਧ ਕਰ ਦਿੱਤਾ, ਚਲੋ ਠੀਕ ਆ, ਕਰ ਦਿੱਤਾ, ਚੰਗੀ ਗੱਲ ਆ। ਉਹ ਤਾਂ ਨਤੀਸ਼ ਕੁਮਾਰ ਨੇ ਵੀ ਕੀਤਾ ਸੀ, ਤੁਹਾਡੇ ਤੋਂ ਕਿਤੇ ਵਧੀਆ ਕੀਤੇ ਸੀਗੇ। ਪਰ ਹੁਣ ਤੁਹਾਡੇ ਕੋਲੋਂ ਪੰਜਾਬ ਕਾਨੂੰਨ ਮੰਗਦਾ ਪਿਆ, ਗੁਰੂ ਸਾਹਿਬ ਦੀ ਇੱਜ਼ਤ ਦਾ ਕਾਨੂੰਨ ਮੰਗਦਾ ਪਿਆ, ਤੇ ਜੇ ਤੁਸੀਂ ਉਹ ਵੀ ਨਹੀਂ ਦੇਣ ਜੋਗੇ ਤੇ ਫਿਰ ਤਾਂ ਅਸੀਂ ਭਾਈ ਤੁਹਾਨੂੰ ਲਾਹਨਤਾਂ ਹੀ ਪਾਵਾਂਗੇ, ਤੁਸੀਂ ਉਹਦੇ ਕਾਬਲ ਹੋ। ਬੈਂਸ ਸਾਹਿਬ, ਮੇਰੇ ਕੋਲ ਵੀਡੀਓ ਪਈ, ਮੈਂ ਤੁਹਾਨੂੰ ਸ਼ੇਅਰ ਕਰਾਂਗਾ, ਤੁਸੀਂ ਤੁਸੀਂ ਨਾਲ ਲਾਇਓ, ਤੁਸੀਂ ਨਾਲ ਲਾਇਓ। ਅਸੀਂ ਇਹਨਾਂ ਨੂੰ ਦਸ ਦਿਨ ਪਹਿਲਾਂ ਦਾ ਮੈਮੋਰੈਂਡਮ ਦਿੱਤਾ ਹੋਇਆ ਵੀ ਇਹਨੂੰ ਲਾਗੂ ਕਰ ਦਿਓ, ਇਸ ਤੋਂ ਵਧੀਆ ਦਿਨ ਕਿਹੜਾ ਹੋ ਸਕਦਾ। ਪੰਨੂ ਸਾਹਿਬ ਦੇ ਨਾਲ ਮੇਰੀ ਕਈ ਵਾਰੀ ਗੱਲ ਹੋਈ ਆ, ਭਾਈ ਇਹਨੂੰ ਲਾਗੂ ਕਰ ਦਿਓ, ਇਸ ਤੋਂ ਵਧੀਆ ਦਿਨ ਤੁਹਾਡੇ ਲਈ ਕਿਹੜਾ ਹੋ ਸਕਦਾ, ਬੇਅਦਬੀਆਂ ਦਾ ਕਾਨੂੰਨ ਲਾਗੂ ਕਰ ਦਿਓ। ਉਹ ਘਰ ਸਿਲੈਕਟ ਕਮੇਟੀ ਪਤਾ ਕੀ ਕਰਦੀ ਰਹੀ ਹੈ? ਹਫ਼ਤੇ ਬਾਅਦ ਇੱਕ ਘੰਟਾ ਬਹਿੰਦੀ ਸੀ।
ਜਿਹੜੀ ਸਿਲੈਕਟ ਕਮੇਟੀ ਨੂੰ ਜਿਹੜੀ ਸਿਲੈਕਟ ਕਮੇਟੀ ਬਣਾਈ ਸੀ ਜਿਹਨੂੰ ਕਾਨੂੰਨ
ਜਿਹੜੀ ਸਿਲੈਕਟ ਕਮੇਟੀ ਬਣਾਈ ਸੀਗੀ ਨਾ, ਜਿਹਨੂੰ ਜਿਹਨੂੰ ਇਹ ਡਿਊਟੀ ਦਿੱਤੀ ਸੀ ਵੀ ਸਾਰਿਆਂ ਦੀ ਰਾਏ ਲੈ ਲਓ। ਭਾਈ ਜੇ ਰਾਏ ਲੈਣੀ ਤਾਂ ਮੈਂ ਜਿਹਨੂੰ ਅੱਗ ਲੱਗੀ, ਜਿਹਨੂੰ ਭੁੱਖ ਲੱਗੀ, ਉਹ ਤਾਂ ਭੱਜਾ ਜਾਂਦਾ ਵੀ ਹਾਂ ਦੱਸ ਭਾਈ ਤੇਰੀ ਕੀ ਰਾਏ, ਤੇਰੀ ਕੀ ਰਾਏ, ਤੇਰੀ ਕੀ ਰਾਏ ਆ। ਹਫ਼ਤੇ ਬਾਅਦ ਇੱਕ ਘੰਟਾ ਬੈਠਦੇ ਸੀ, ਚਾਹ ਪਕੌੜੇ ਖਾਦੇ ਤੇ ਚਲੋ ਅਗਲੇ ਹਫ਼ਤੇ ਫਿਰ ਕਿਸੇ ਨੂੰ ਮਿਲ ਲਾਂਗੇ। ਉਹ ਤਾਂ ਇਦਾਂ ਜਦੋਂ ਮੇਲੇ ਆਏ ਹੁੰਦੇ ਨੇ।
ਐਸੇ ਬੇਸ਼ਰਮ ਲੋਕ ਨੇ। ਉਦਾਂ ਕਹਿੰਦੇ ਅਸੀਂ ਗੁਰੂ ਦੇ ਸਿੱਖ ਹਾਂ। ਭਈ ਗੁਰੂ ਦਾ ਸਿੱਖ ਤਾਂ ਗੁਰੂ ਦੇ ਵਾਸਤੇ ਮਰਨ ਨੂੰ ਤਿਆਰ। ਗੁਰੂ ਦੇ ਸਿੱਖ ਤਾਂ ਫਿਰ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ, ਭਾਈ ਦਿਆਲਾ ਜੀ ਸੀਗੇ, ਕਿ ਤੁਸੀਂ ਗੁਰੂ ਦੇ ਸਿੱਖ ਹੋ ਗਏ ਹੋ? ਦੱਸੋ ਸਪੀਕਰ ਸਾਹਿਬ, ਤਾਂ ਤੁਹਾਡੀ ਕੋਈ ਨੈਤਿਕ ਜ਼ਿੰਮੇਵਾਰੀ ਨਹੀਂ ਸੀ? ਉਦਾਂ ਤਾਂ ਤੁਸੀਂ ਕਹਿੰਦੇ ਅਸੀਂ ਗੁਰੂ ਦੇ ਸਿੱਖ ਹਾਂ, ਤੇ ਗੁਰੂ ਦੇ ਪ੍ਰਤੀ ਤੁਸੀਂ ਕੀਤਾ ਕੀ ਹੈ? ਤੁਸੀਂ ਉਸ ਸਿਲੈਕਟ ਕਮੇਟੀ ਦੀ ਚਾਬੀ ਕੱਸੀ, ਭਾਈ ਇਹਨੂੰ ਨਿਬੇੜੋ। ਚਾਰ ਮਹੀਨੇ ਥੋੜੇ ਹੁੰਦੇ ਕਿਸੇ ਗੱਲ ਤੇ ਰਾਏ ਲੈਣ ਨੂੰ। ਜਿੱਦਣ ਇਹਨਾਂ ਲੀਡਰਾਂ ਨੇ ਆਪਣੀ ਤਨਖਾਹ ਵਧਾਉਣੀ, ਉਦਣ ਕਿ ਸਿਲੈਕਟ ਕਮੇਟੀ ਬਿਠਾਈ? ਅੱਜ ਤੱਕ ਤੁਸੀਂ ਸੀਨੀਅਰ ਪੱਤਰਕਾਰ ਹੋ, ਕਦੇ ਇੰਡੀਆ ਦੇ ਵਿੱਚ ਭਾਵੇਂ ਐਮਪੀਆਂ ਨੇ ਤਨਖਾਹ ਵਧਾਉਣੀ, ਐਮਐਲਏ ਨੇ ਤਨਖਾਹ ਵਧਾਉਣੀ ਆਪਣੀ, ਉਦੋਂ ਤਾਂ ਪੰਜਾਂ ਮਿੰਟਾਂ 'ਚ ਕਾਨੂੰਨ ਪਾਸ ਹੋ ਜਾਂਦਾ ਵੀ ਹਾਂ ਜੀ ਇੰਨੀ ਤਨਖਾਹ ਵਧ ਗਈ ਤੇ ਟੇਬਲ ਥੱਪ ਤਪਾਏ ਜਾਂਦੇ ਨੇ। ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣ ਵਾਸਤੇ ਕਾਨੂੰਨ ਬਣਾਉਣ ਦੀ ਗੱਲ ਹੈ ਤੇ ਗਿੱਲਾ ਪੀਣ ਪਾ ਕੇ ਰੱਖ ਦਿੱਤਾ।
ਸਿਕਿਉਰਟੀਆਂ ਵੀ ਦਸ ਪੰਦਰਾਂ ਮਿੰਟ 'ਚ ਹੀ ਵੱਜ ਜਾਂਦੀਆਂ,
ਸਾਰਾ ਕੁਝ ਉੱਥੇ ਤੇ ਸਾਰਾ ਕੁਝ ਹੋ ਜਾਂਦਾ। ਹੁਣ ਇੱਥੇ ਨਵੇਂ ਵਿੱਚ ਢਕਵਾਂਜ ਗੱਡੇ ਜਾ ਰਹੇ ਨੇ। ਕੋਈ ਕਹਿੰਦਾ ਕਿ ਸ਼ਹੀਦ ਭਗਤ ਸਿੰਘ ਦੇ ਬੁੱਤ ਨੂੰ ਵੀ ਬੇਅਦਬੀ 'ਚ ਲੈ ਕੇ ਆਓ, ਕੋਈ ਕਹਿੰਦਾ ਅੰਬੇਦਕਰ ਦੇ ਬੁੱਤ ਨੂੰ ਵੀ ਬੇਅਦਬੀ 'ਚ ਲੈ ਕੇ ਆਓ। ਮਤਲਬ ਇਹ ਖਲਾਰਾ ਪਾਉਣਾ ਚਾਹੁੰਦੇ ਆ, ਸਮੇਟਣਾ ਨਹੀਂ ਚਾਹੁੰਦੇ। ਕੀ ਇੰਨੀਆਂ ਬੇਅਦਬੀਆਂ ਥੋੜੀਆਂ? ਮੇਰੇ ਖਿਆਲ ਦੇ ਨਾਲ ਜੇ ਸਹੀ ਡਾਟਾ ਆ ਜੇ, ਪੰਜ ਸੌ ਤੋਂ ਵੱਧ ਬੇਅਦਬੀਆਂ ਦਾ ਡਾਟਾ ਹੋਏਗਾ ਇਸ ਵੇਲੇ ਤੱਕ।
ਪੰਜ ਸੌ ਤੋਂ ਬਾਅਦ ਪੰਜਾਬ ਦੇ ਵਿੱਚ।
ਪੰਜ ਸੌ ਤੋਂ ਵੱਧ ਪੰਜਾਬ ਦੇ ਵਿੱਚ। ਸਾਢੇ ਚਾਰ ਸੌ ਦਾ ਡਾਟਾ ਤਾਂ ਅੱਜ ਤੋਂ ਸਾਲ ਪਹਿਲਾਂ ਦਾ ਡਾਟਾ। ਇਹ ਹਰ ਜਗ੍ਹਾ ਦੱਬਣ ਦੇ ਉੱਤੇ ਜਿਹੜੇ ਕੋਸ਼ਿਸ਼ ਕਰਨ ਦੇ, ਉਹਨਾਂ ਕੰਮ ਕਰ ਲਓ, ਉਹਨਾਂ ਕੰਮ ਕਰ ਲਓ। ਬੇਅਦਬੀਆਂ ਜੇ ਸੱਚੀ ਮੁੱਚੀ ਤੁਸੀਂ ਨਾ ਨਾ ਡੱਕ ਸਕੇ ਤੇ ਪਹਿਲੇ ਵੀ ਇਦਾਂ ਹੀ ਕੱਢੇ ਸੀ ਪੰਜਾਬੀਆਂ ਨੇ। ਆਹ ਜਿਹੜੇ ਪੰਜਾਬੀ ਖੜੇ ਆ ਨਾ, ਇਹ ਭਾਵੇਂ ਬੋਲਣ ਭਾਵੇਂ ਨਾ ਬੋਲਣ, ਜਿੱਦਣ ਇਹਨਾਂ ਦੀ ਵਾਰੀ ਆਉਣੀ ਆ ਨਾ, ਇਹਨਾਂ ਪਹਿਲਿਆਂ ਨੂੰ ਇਦਾਂ ਹੀ ਕੱਢਿਆ ਸੀ। ਤਿੰਨ ਤਿੰਨ ਮੁੱਖ ਮੰਤਰੀ ਬਦਲੇ ਨੇ ਇਹਨਾਂ ਨੇ, ਤੇ ਜੇ ਮੌਜੂਦਾ ਮੁੱਖ ਮੰਤਰੀ ਵੀ ਕਿਸੇ ਪਾਸੇ ਨਾ ਲੱਗਾ, ਜੇ ਇਹਨੇ ਬੇਅਦਬੀਆਂ ਦਾ ਕਾਨੂੰਨ ਨਾ ਬਣਾਇਆ, ਬੇਅਦਬੀਆਂ ਨੂੰ ਨਾ ਰੋਕਿਆ ਦਾ ਰੋਕਿਆ, ਤੇ ਇਹਦਾ ਵੀ ਫਿਰ ਤੋਰਨ ਦਾ ਪੱਕ ਕੰਮ ਨੇੜੇ ਹੀ ਆ। ਆਹ ਦੇਖ ਲਓ, ਸਾਹਮਣੇ ਖੜੇ ਨੇ।
ਦੀ ਗੱਲ ਦੇ ਵਿੱਚ ਪੂਰਾ ਦਮ ਜੇ। ਗੁਰੂ ਗ੍ਰੰਥ ਸਾਹਿਬ ਦੇ ਬਾਰੇ 'ਚ ਜਿਹੜੋ ਜੋ ਇਹ ਫਰਮਾਨ ਕਰ ਰਹੇ ਨੇ, ਬਿਲਕੁਲ ਸਹੀ ਕਰ ਰਹੇ ਗੱਲ। ਉਹਨਾਂ ਦੀ ਬੇਅਦਬੀਆਂ ਜਿਹੜੀਆਂ ਹੋ ਰਹੀਆਂ, ਉਹ ਰੋਕੀਆਂ ਕਿਉਂ ਨਹੀਂ ਜਾ ਰਹੀਆਂ? ਕੀ ਕਾਰਨ ਨੇ? ਕੌਣ ਬੰਦੇ ਨੇ ਉਹ ਜਿਨ੍ਹਾਂ ਦੀ ਇੰਨੀ ਮੰਨੀ ਜਾ ਰਹੀ ਹੈ? ਅਸੀਂ ਸਿੱਖ ਐਵੇਂ ਹੀ ਆ? ਅਸੀਂ ਸਿਰਫ ਗੁਰਦੁਆਰੇ ਮੱਥਾ ਟੇਕ ਕੇ ਦੇਗ ਕਰਾਈ ਤੇ ਘਰ ਨੂੰ ਚਲੇ ਗਏ ਜੀ। ਜੋ ਕਾਨੂੰਨ ਦੀ ਗੱਲ ਇਹ ਕਰ ਰਹੇ ਨੇ, ਉਹ ਕਾਨੂੰਨ ਬਾਰੇ ਜ਼ਰੂਰ ਸੋਚਣਾ ਚਾਹੀਦਾ ਹੈ। ਇੱਥੇ ਹੀ ਐਲਾਨ ਸਵੇਰੇ ਹੀ ਕਰ ਦੇਵੇ ਜੇ ਭਗਵੰਤ ਮਾਨ ਨੇ ਦੁਬਾਰਾ ਆਉਣਾ ਤੇ, ਜਾਂ ਅਸੀਂ ਸਾਰੇ ਵੋਟ ਪਾ ਦਿਆਂਗੇ, ਸਾਰੇ ਪਾ ਦਿੰਦੇ ਜੇਕਰ ਸਵੇਰੇ ਐਲਾਨ ਕਰਕੇ ਜਾਵੇ।
ਸਵੇਰੇ ਜੇ ਐਲਾਨ ਹੋ ਜਾਂਦਾ ਅੱਜ, ਚਲੋ ਅੱਜ ਦੇ ਦਿਨ ਹੋ ਜਾਂਦਾ, ਅੱਜ ਦੇ ਦਿਨ ਨਾ ਵੀ ਹੋਵੇ ਐਲਾਨ ਹੋ ਜਾਂਦਾ, ਸਰਕਾਰ ਰਹਿੰਦੇ ਰਹਿੰਦੇ ਹੋ ਜਾਂਦਾ, ਤੁਸੀਂ ਸਾਰੇ ਕਹਿੰਦੇ ਵੀ ਵੋਟ ਵੀ ਪਾ ਦੋਗੇ ਤੁਸੀਂ?
ਪਾ ਦਿਆਂਗੇ ਵੋਟ, ਐਲਾਨ ਤਾਂ ਕਰੇ ਸਾਡੇ ਗੁਰੂ। ਅਸੀਂ ਸਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੋਈ ਚੀਜ਼ ਹੀ ਨਹੀਂ ਸਾਡੇ ਵਾਸਤੇ, ਸਾਡੇ ਸਿੱਖਾਂ ਵਾਸਤੇ ਕੋਈ ਚੀਜ਼ ਨਹੀਂ ਹੈਗੀ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ।
ਵਾਹ ਜੀ ਵਾਹ।
ਐਲਾਨ ਕਰਕੇ ਕ- ਸਾਰਾ ਕੁਝ ਕਰਨਗੇ, ਲਾਗੂ ਕਰੇ ਕਾਨੂੰਨ,
ਇੰਪਲੀਮੈਂਟੇਸ਼ਨ ਹੋਣੀ ਚਾਹੀਦੀ।
ਇੰਪਲੀਮੈਂਟੇਸ਼ਨ।
ਲਾਗੂ ਕਰੇ। ਕੱਲਾ ਐਲਾਨ ਕਰਕੇ ਨਾ ਚਲਾ ਜਾਵੇ, ਘਰੇ ਜਾ ਕੇ ਸੌਂ ਜਾਵੇ ਦਾਰੂ ਪੀ ਕੇ ਬਾਅਦ ਚ। ਸਾਨੂੰ ਪਤਾ ਦਾਰੂ ਪੀਂਦਾ ਵਾਧੂ ਪੀਵੇ, ਅਸੀਂ ਰੋਕਦੇ ਨਹੀਂ।
ਪਰਸਨਲ ਗੱਲਾਂ ਨਾ ਕਰੋ ਵੈਸੇ।
ਹਾਂ,
ਹਾਂ, ਬਸ ਇਹ ਇਹ ਐਲਾਨ ਜ਼ਰੂਰ ਕਰੇ ਤੇ ਐਲਾਨ ਕਰਕੇ ਲਾਗੂ ਕਰ ਦੇਵੇ। ਅਸੀਂ ਸਿੱਖ ਸਾਰੇ ਬਹੁਤ ਖੁਸ਼ ਆ ਭਗਵੰਤ ਮਾਨ ਤੇ। ਬਾਕੀ ਉਹਨੇ ਜੋ ਕੰਮ ਕੀਤਾ ਸਾਨੂੰ ਸੰਭਾਲਣ ਦਾ ਇੱਥੇ, ਉਹ ਸਾਨੂੰ ਵਧੀਆ ਲੱਗਾ। ਲੇਕਿਨ ਪਰ ਜਿਹੜਾ ਜ਼ਰੂਰੀ ਕੰਮ ਸਾਡਾ ਨਾ ਗੁਰੂ ਗ੍ਰੰਥ ਸਾਹਿਬ ਦਾ ਹੈ, ਬਹੁਤ ਜ਼ਿਆਦਾ ਜ਼ਰੂਰੀ, ਹੱਦੋਂ ਵੱਧ ਕੇ।
ਉਹਦੇ ਵਿੱਚ ਸਾਡੀ ਜਾਨ ਵਸਦੀ ਹੈ।
ਖਾਲਸਾ ਜੀ, ਕਿ ਜੇ ਇਕੱਲੇ ਵਿਕਾਸ ਦੀ ਜਾਂ ਪ੍ਰਬੰਧਾਂ ਦੀ ਗੱਲ ਕਰੀਏ ਨਾ, ਤੇ ਜਿਹੜੀ
ਅਮਲ ਹੋ ਜਾਏਗਾ।
ਬਾਦਲਾਂ ਵਾਲੀ ਸਰਕਾਰ ਸੀ, ਉਹਨਾਂ ਕੋਲ ਥੋੜੀਆਂ ਸੜਕਾਂ ਨਹੀਂ ਸੀ ਬਣਾਈਆਂ ਪੰਜਾਬ 'ਚ, ਬੜਾ ਕੁਝ ਕੀਤਾ ਸੀ ਉਹਨਾਂ ਨੇ।
ਹਾਂ, ਜੇ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ
ਵਿਕਾਸ ਦੀਆਂ ਜੇ ਜੇ ਡਿਵੈਲਪਮੈਂਟ ਦੀ ਗੱਲ ਕਰੀਏ, ਉਹਨਾਂ ਬਥੇਰੀ ਕੀਤੀ ਸੀ, ਤੇ ਡਿਵੈਲਪਮੈਂਟ ਤਾਂ ਅੰਗਰੇਜ਼ ਵੀ ਬੜੀ ਕਰਦੇ ਸੀਗੇ। ਫਿਰ ਡਿਵੈਲਪਮੈਂਟ ਤਾਂ ਅੰਗਰੇਜ਼ ਵੀ ਬੜੀ ਕਰਦੇ, ਫਿਰ ਹੁਣ ਸ਼ਹੀਦ ਭਗਤ ਸਿੰਘ ਭਗਤ ਸਿੰਘ ਕਿਉਂ ਕਰਦੇ ਹੋ? ਗੱਲ ਡਿਵੈਲਪਮੈਂਟ ਦੀ ਨਹੀਂ, ਗੱਲ ਸਾਡੀ ਜਜ਼ਬਾਤਾਂ ਦੀ ਹੈ ਜਾਂ ਸਾਡੀ ਇਸ਼ਟ ਦੀ ਹੈ, ਸਾਡੀ ਇੱਜ਼ਤ ਦੀ ਹੈ। ਅਸੀਂ ਸਵੈਮਾਨ ਨਾਲ ਜੀਣ ਵਾਲੇ ਲੋਕ ਹਾਂ, ਤੁਸੀਂ ਸਾਨੂੰ ਜਲੀਲ ਕਰਦੇ ਪਏ ਹੋ। ਪੰਜਾਬ ਦੀ ਧਰਤੀ ਤੇ ਸਾਡੇ ਗੁਰੂ ਸਾਹਿਬ ਦੀ ਇੱਜ਼ਤ ਬਾਰ-ਬਾਰ ਰੋਲੀ ਜਾਣ ਡਈ ਆ, ਤੇ ਤੁਸੀਂ ਕੁਰਸੀਆਂ ਤੇ ਬੈਠੇ ਕੱਖ ਨਹੀਂ ਕਰਦੇ। ਕੀ ਇਹ ਤੁਸੀਂ ਜਲੀਲ ਨਹੀਂ ਕਰਦੇ ਪਏ ਪੰਜਾਬ ਦੇ ਆਵਾਮ ਨੂੰ? ਕੀ ਤੁਹਾਡੇ ਕੋਲ ਕੋਈ ਜਵਾਬ ਹੈ ਇਸ ਗੱਲ ਦਾ? ਸਾਡੇ ਨਾਲ ਅੱਖਾਂ 'ਚ ਅੱਖਾਂ ਮਿਲਾ, ਅਸੀਂ ਇੱਧਰ ਖਲੋਨੇ ਆ, ਮੁੱਖ ਮੰਤਰੀ ਸਾਹਿਬ ਦਾ ਉੱਧਰ ਨੂੰ ਨਿਕਲ ਜਾਂਦੇ। ਅਸੀਂ ਅੱਜ ਉਡੀਕਦੇ ਰਹੇ ਇੱਥੇ ਖੜੇ।
ਹੋਇਆ ਏਦਾਂ
ਹਾਂ, ਅਸੀਂ ਇੱਥੇ ਖੜੇ ਸੀ, ਆਏ ਨਹੀਂ। ਬੰਦੇ ਸਿਕਿਉਰਿਟੀ ਖੜੀ ਸੀ ਉਹਨਾਂ ਦੀ, ਪ੍ਰਸ਼ਾਦ ਲੈ ਕੇ ਖੜੇ ਸੀ। ਬਾਅਦ ਚ ਪਤਾ ਨਹੀਂ ਲੱਗਾ, ਪਿੱਛੋਂ ਹੀ ਖੁਸਰ ਪੁਸਰ ਹੋ ਗਈ ਕਿ ਟਹਿਲ ਸੇਵਾ ਲਹਿਰ ਵਾਲੇ ਖੜੇ ਆ ਉੱਥੇ, ਵੀ ਉਹ ਪੁੱਛਣਗੇ ਵੀ ਕੀ ਕੀਤਾ ਜੇ ਕਾਨੂੰਨ ਦਾ। ਗੱਲ ਤਾਂ ਇਹ ਆ ਵੀ ਭਾਈ ਗੁਰਜੀਤ ਸਿੰਘ ਖਾਲਸਾ ਦਾ ਮਰਨੇ ਪਿਆ ਤਾਂ ਤੁਹਾਡੇ ਵਾਸਤੇ, ਤੁਹਾਨੂੰ ਜਗਾਉਣ ਵਾਸਤੇ। ਤੇ ਜੇ ਤੁਸੀਂ ਐਡੇ ਬੇਸ਼ਰਮ ਹੋ, ਐਡੇ ਨਿਕਰਮੇ ਹੋ, ਤੇ ਫਿਰ ਅਸੀਂ ਤੁਹਾਨੂੰ ਕਿੱਦਾਂ ਹਾਰ ਪਾ ਦਾਂਗੇ? ਤੇ ਜੇ ਹਾਰ ਪਾਉਣੇ ਆ ਤੇ ਵੇਖੋ, ਇੱਕ ਸਾਡੇ ਸੱਦੇ ਤੇ ਤਾਂ ਨਹੀਂ ਆਏ ਇਹ ਵੀਰ। ਇਦਾਂ ਇਹਨਾਂ ਦੇ ਅੰਦਰ ਵੀ ਦਰਦ ਆ, ਭੈਣਾਂ ਦੇ ਅੰਦਰ ਵੀ ਦਰਦ ਹੈ। ਇਹ ਆਨੰਦਪੁਰ ਸਾਹਿਬ ਦੇ ਵਾਸੀ ਨੇ, ਇਹਨਾਂ ਦੇ ਅੰਦਰ ਦਰਦ ਦਾ ਤੜਫ ਹੈ ਕਿ ਸਾਡੇ ਗੁਰੂ ਦੀਆਂ ਬੇਅਦਬੀਆਂ ਡੱਕੀਆਂ ਜਾਣੀਆਂ ਚਾਹੀਦੀਆਂ।
ਕਿਰਪਾ ਕਰੇ ਵਾਹਿਗੁਰੂ, ਇਹਨਾਂ ਨੂੰ ਬੁੱਧੀ ਦੇ ਦੇਵੇ। ਐਦਾਂ ਦੀ ਬੁੱਧੀ ਕਰਕੇ ਤਾਂ ਸੰਗਤ ਪਹਿਲਾਂ ਦੁਖੀ ਹੋਈ ਸੀ ਸਰਕਾਰਾਂ ਤੇ ਵੀ ਚਲੋ ਚੰਗਾ ਇਨਸਾਨ ਕੋਈ ਆਊਗਾ। ਚੰਗੇ ਆਣੇ ਕਰਕੇ ਤਾਂ ਇਹਨੀ ਜਮੇ ਭੱਠਾ ਬਿਠਾਲ ਦਿੱਤਾ, ਕਿਉਂਕਿ ਸਾਡੇ ਪੰਜਾਬ ਦੇ ਜਿਹੜੇ ਵਿਧਾਨ ਸਭਾ 'ਚ ਅਸੀਂ ਜਿੱਤ ਕੇ ਜਿਤਾ ਕੇ ਭੇਜੇ ਆ, ਉਹ ਕਿ ਬੇਅਕਲ ਤੇ ਕੋਈ ਚੰਡੀਗੜ੍ਹ ਦਾ ਰਲਾ ਲਿਆ, ਕੋਈ ਦਿੱਲੀ ਦਾ ਰਲਾ ਲਿਆ। ਐਨੇ ਕੁ ਤਾਂ ਸਾਡੇ ਮੂਰਖ ਨਹੀਂ ਹੈਗੇ ਤੇ ਜਿਨ੍ਹਾਂ ਨੂੰ ਸਮਝ ਨਹੀਂ ਸੀ। ਸਾਨੂੰ ਤਾਂ ਇਹੀ ਬੜਾ ਦੁੱਖ ਹੈ ਕਿ ਉਹ ਬਾਹਰ ਦੇ ਬੰਦਿਆਂ ਨੂੰ ਕਿਉਂ ਇਹ ਚੌਧਰਾਂ ਦਿੰਦੇ ਇੱਥੇ। ਇੱਥੇ ਦੇ ਬੰਦੇ ਬੇਸਮਝ ਨਹੀਂ, ਬਹੁਤ ਸਮਝਦਾਰ ਹੈ, ਬੱਚਾ ਬੱਚਾ ਬੜਾ ਸਮਝਦਾਰ ਹੈ। ਪਰ ਵਾਹਿਗੁਰੂ ਦਸਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਇਹਨਾਂ ਨੂੰ ਬੁੱਧੀ ਬਖਸ਼ ਦੇਵੇ ਬਸ। ਵਾਹਿਗੁਰੂ ਕਿਰਪਾ ਕਰੇ ਇਹਨਾਂ ਤੇ। ਜਿਹੜੀ ਗੱਲ ਕਰਨੇ ਦੀ ਉਹ ਕਰਨ। ਵਿਧਾਨ ਸਭਾ ਦਾ ਖਰਚਾ ਕਰਕੇ ਕੀ ਆਇਆ? ਜਿਹੜੇ ਗਰੀਬ ਲੋਕ ਮਰਦੇ ਐ, ਸਾਡੇ ਰੋਪੜ ਜ਼ਿਲ੍ਹੇ ਦੇ ਵਿੱਚ ਚਾਰ ਵਾਰੀ ਗੋਲੀਆਂ ਚੱਲ ਰਹੀਆਂ, ਚਾਰ ਬੱਚੇ ਨੌਜਵਾਨਾਂ ਦੇ ਗੋਲੀ 'ਚ ਚਾਰ ਬੰਦੇ ਮਰ ਚੁੱਕੇ, ਇੱਕ ਬੰਦਾ ਬਚ ਗਿਆ ਜੀ, ਨਿਤਿਨ ਨੰਦਾ ਜੀ।
ਚਾਰ ਵਾਰੀ।
ਉਹਦੇ ਬੰਦਿਆਂ ਨੂੰ ਹਜੇ ਤਿੱਕਰੋਂ ਸਿਫਾਰਸ਼ਾਂ ਆ ਰਹੀਆਂ ਉੱਪਰ ਤੇ ਉੱਪਰੋਂ, ਬੀਜੇਪੀ ਬੰਦਿਆਂ ਦੀਆਂ ਸਿਫਾਰਸ਼ਾਂ ਆਈਆਂ, ਉਸ ਬੰਦਿਆਂ ਨੂੰ ਚੱਕ ਨਹੀਂ ਰਹੇ। ਉਸ ਬੰਦੇ ਨਿਤਿਨ ਨੰਦਾ ਜੀ ਦਾ ਤਿੰਨ ਬੇਟੀਆਂ, ਮਾਂ ਬਾਪ ਬਿਰਧ ਹੈ, ਬਿਮਾਰੀ ਦੇ ਨਾਲ ਲੜ ਰਹੇ ਹੈ। ਐਦਾਂ ਦੀ ਫਨਕ ਬਿਮਾਰੀ ਹੈ ਨਾ ਉਸ ਨੂੰ, ਉਹਨਾਂ ਦੇ ਬਾਪ ਨੂੰ ਕੈਂਸਰ ਦਾ ਮਰੀਜ਼ ਹੈ। ਉਹ ਬੱਚੇ ਦਾ ਗੋਲੀ ਵੱਜ ਗਈ, ਉਹਦੇ ਕਰਕੇ ਸਿਰਫ ਇੱਕ ਬੰਦਾ ਦਲਸ਼ੇਰ ਸਿੰਘ ਥਾਣੇਦਾਰ ਚੱਕ ਲਿਆ, ਤਿੰਨ ਬੰਦਿਆਂ ਨੂੰ ਹਜੇ ਨਹੀਂ ਪੁਲਿਸ ਹੱਥ ਲਾ ਰਹੀ ਹੈ, ਲੁਕਦੇ ਫਿਰਦੇ ਆ। ਤਾਂ ਕਹਿੰਦੇ ਜੀ ਅਸੀਂ ਉਹਨਾਂ ਦੀ ਇਨਕੁਆਰੀ ਪਾਈ ਹੈ, ਇਨਕੁਆਰੀ ਪਾਈ ਹੈ। ਹੁਣ ਛੱਬੀ ਤਰੀਕ ਨੂੰ ਧਰਨਾ ਲੱਗਣਾ ਜੀ ਆਨੰਦਪੁਰ ਸਾਹਿਬ ਫਾਟਕਾਂ ਦੇ ਕੋਲ। ਦੱਸੋ ਤੁਸੀਂ।
ਆ ਤੁਸੀਂ ਇੱਕ ਗੱਲ ਕਹੀ ਜਿਹਦੇ ਵੱਲ ਲੋਕਾਂ ਦਾ ਧਿਆਨ ਨਹੀਂ ਸੀਗਾ, ਬੜੀ ਵਧੀਆ ਗੱਲ ਹੈ। ਤੇ ਆ ਬੇਦ
ਇੱਕ ਅਖੀਰ 'ਚ ਮੈਂ ਮਿੱਟੀ ਦੇ ਮਾਧਿਅਮ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਹੋਰ ਗੱਲ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਮਤਲਬ ਲੱਖਾਂ ਦੀ ਤਾਦਾਦ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਸਰੂਪ ਪਤਾ ਨਹੀਂ ਕਿੱਥੇ ਕਿੱਥੇ ਲਾਤੇ ਆ। ਹੁਣ ਸਮਾਗਮ ਲੰਘ ਜਾਣਾ, ਇਸ ਤੋਂ ਬਾਅਦ ਇਹਨੂੰ ਬਾਇੱਜ਼ਤ ਸਾਂਭ ਲਿਓ। ਵੈਸੇ ਤਾਂ ਤੁਹਾਡਾ ਮਤਲਬ ਕੋਈ ਏਡਾ ਵਧੀਆ ਰਿਕਾਰਡ ਨਹੀਂਗਾ। ਤੁਸੀਂ ਜਿੱਥੇ ਲੋਕੀ ਮਤਲਬ ਖੜੇ ਹੋ ਕੇ ਪਿਸ਼ਾਬ ਕਰਦੇ, ਉੱਥੇ ਵੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਫਲੈਕਸਾਂ ਲਾਈਆਂ ਸੀਗੀਆਂ, ਤੇ ਕੁਝ ਅਕਲ ਨੂੰ ਹੱਥ ਮਾਰਿਓ। ਹੁਣ ਇਸ ਤੋਂ ਬਾਅਦ ਇਹਨਾਂ ਨੂੰ ਸੰਭਾਲ ਕੇ ਇੱਜ਼ਤ ਦੇ ਨਾਲ, ਜੇ ਤੁਸੀਂ ਨਹੀਂ ਸਾਂਭ ਸਕਦੇ ਤੇ ਤੁਸੀਂ ਕਿਸੇ ਸੰਸਥਾ ਦੇ ਹੈਂਡਓਵਰ ਕਰ ਦਿਓ ਇਹਨਾਂ ਸਰੂਪਾਂ ਦਾ। ਇਹ ਤੁਸੀਂ ਲੱਖਾਂ ਦੀ ਤਾਦਾਦ ਦੇ ਵਿੱਚ ਛਾਪੇ ਨੇ, ਇਹਨਾਂ ਸੜਕਾਂ ਤੇ ਡਿੱਗਦੇ ਰਹਿਣ ਤੇ ਰੁਲਦੇ ਰਹਿਣ। ਸੋ ਇਹ ਵੀ ਇੱਕ ਸੁਨੇਹਾ ਦੇਣਾ ਚਾਹੁੰਦੇ ਆ। ਤੇ ਅਖੀਰ ਦੇ ਵਿੱਚ ਉਹ ਗੱਲ ਤਾਂ ਫੇਰ ਮੈਂ ਦੁਹਰਾਉਣਾ ਚਾਹਾਂਗਾ ਕਿ ਜੇ ਤੁਹਾਨੂੰ ਰੱਬ ਨੇ ਤਾਕਤ ਦਿੱਤੀ ਹੈ ਕਾਨੂੰਨ ਬਣਾਉਣ ਦੀ, ਤੇ ਜੇ ਗੁਰੂ ਵਾਸਤੇ ਕਾਨੂੰਨ ਵੀ ਬਣਾਉਣ ਜੋਗੇ ਨਹੀਂ, ਤੇ ਫਿਰ ਕਿਹੜੇ ਮੂੰਹ ਦੇ ਨਾਲ ਗੁਰਦੁਆਰਾ ਸਾਹਿਬ ਆਉਂਦੇ ਹੋ? ਆ ਬੈਂਸ ਸਾਹਿਬ ਚੌਥੇ ਦਿਨ ਤਖਤ ਕੇਸਗੜ੍ਹ ਸਾਹਿਬ ਆਉਂਦੇ ਆ, ਉਦੋਂ ਇਹਨਾਂ ਨੂੰ ਯਾਦ ਨਹੀਂ ਆਉਂਦਾ ਕਿ ਮੈਂ ਇਸ ਗੁਰੂ ਦੇ ਵਾਸਤੇ ਕਾਨੂੰਨ ਬਣਾਉਣ ਵਾਸਤੇ ਮੈਨੂੰ ਸੰਗਤ ਕਹਿ ਰਹੀ ਆ? ਉਦੋਂ ਇਹਨਾਂ ਨੂੰ ਯਾਦ ਨਹੀਂ ਆਉਂਦਾ? ਇਹਨਾਂ ਦਾ ਜਨਮ ਦਿਨ ਸੀ, ਉਦੋਂ ਵੀ ਆਏ, ਉਸ ਤੋਂ ਪਹਿਲਾਂ ਤਾਂ ਅਸੀਂ ਇਹਨਾਂ ਨੂੰ ਮੈਂਬਰਾਂ ਨੇ ਦਿੱਤਾ। ਇਹ ਕਿਹੜੀ ਇਹਨਾਂ ਦੀ ਜ਼ਮੀਰ ਨਹੀਂ ਜਾਗਦੀ ਕਿ ਜਦੋਂ ਗੁਰੂ ਸਾਹਿਬ ਦੇ ਸਾਹਮਣੇ ਜਾ ਕੇ ਖੜਾਉਂਦੇ ਹੱਥ ਜੋੜ ਕੇ ਕਿ ਇਸ ਗੁਰੂ ਨੂੰ ਅਸੀਂ ਤਰਲੇ ਲੈ ਲੈ ਕੇ ਅਸੀਂ ਐਮਐਲਏ ਬਣੇ, ਮੰਤਰੀ ਬਣ ਗਏ, ਤੇ ਅੱਜ ਸਾਡੇ ਕੋਲ ਤਾਕਤ ਹੈ ਕਿ ਅਸੀਂ ਗੁਰੂ ਦੀ ਬੇਅਦਬੀ ਰੋਕਣ ਵਾਸਤੇ ਇੱਕ ਕਾਨੂੰਨ ਬਣਾਉਣ ਦੀ ਤਾਕਤ ਜੇ ਸਾਨੂੰ ਮਿਲੀ ਆ, ਤੇ ਉੱਥੇ ਤੁਸੀਂ ਸਾਰੇ ਘੁੱਗੂ ਬਣੇ ਬੈਠੇ ਹੋ। ਸੋ ਕੁਝ ਅਕਲ ਨੂੰ ਹੱਥ ਮਾਰੋ, ਲੋਕੀ ਅੰਨੇ ਨਹੀਂ ਗੇ। ਉਹ ਤੁਹਾਡੇ ਪੋਸਟਰਾਂ ਦੇ ਉੱਤੇ ਜਦੋਂ ਤੁਹਾਡੀ ਸਰਕਾਰ ਬਣਾਈ ਸੀ, ਤੁਹਾਡੇ ਪੋਸਟਰਾਂ ਤੇ ਬਣਾਈ ਸੀ, ਉਦੋਂ ਤਾਂ ਪੋਸਟਰ ਦੂਜੇ ਲਾਉਂਦੇ ਸੀਗੇ। ਤੁਸੀਂ ਸੋਚਣ ਦੇ ਅਸੀਂ ਪੋਸਟਰਾਂ ਤੇ ਭਰਮਾ ਲਾਂਗੇ, ਪੰਜਾਬੀ ਆ ਇਹ ਪੂਰਾ ਤੱਤ ਜਾਣਦੇ ਨੇ ਤੇ ਇਹਨਾਂ ਨੇ ਤੱਤ ਕੱਢ ਲੈਣਾ ਜੇ, ਕੱਢੀ ਬੈਠੇ ਨੇ,
ਇਹ ਸਿਰ ਤੇ ਚੜਾਣਾ ਵੀ ਜਾਣਦੇ ਆ ਤੇ ਲਾਹਣਾ ਵੀ ਜਾਣਦੇ ਆ।
ਲਾਣਾ ਵੀ ਜਾਣਦੇ ਨੇ। ਹੁਣ ਜੇ ਸੋਚਣ ਡਏ ਨੇ ਵੀ ਇਹ ਅਖਬਾਰਾਂ ਵਾਲਿਆਂ ਨੂੰ ਇਸ਼ਤਿਹਾਰ ਦੇ ਕੇ ਖਰੀਦ ਲਿਆ, ਮੀਡੀਆ ਦੂਜੇ ਵੱਡੇ ਵੱਡੇ ਘਰਾਣਿਆਂ ਨੂੰ ਇਸ਼ਤਿਹਾਰ ਦਿੱਤੇ ਨੇ, ਉਹਨਾਂ ਨੇ ਬੋਲਣਾ ਹੀ ਨਹੀਂ। ਪੱਤਰਕਾਰ ਤਾਂ ਸਵਾਲ ਕਰਨੋਂ ਹੀ ਹਟ ਗਏ ਨੇ। ਕੀ ਜਰਨਲਿਸਟ ਦਾ ਫਰਜ਼ ਨਹੀਂ ਸੀ ਬਣਦਾ ਇਹਨਾਂ ਨੂੰ ਪੁੱਛਦੇ? ਜਿੱਦਣ ਇਹਨਾਂ ਨੇ ਐਲਾਨ ਕੀਤਾ ਸੀ ਆਨੰਦਪੁਰ ਸਾਹਿਬ ਸੈਸ਼ਨ ਕਰਨਾ, ਉਦੋਂ ਇਹਨਾਂ ਨੂੰ ਪੁੱਛਦੇ ਪਹਿਲੇ ਸੈਸ਼ਨ ਦਾ ਕੀ ਬਣਿਆ ਜੇ? ਚੌਦਾਂ ਪੰਦਰਾਂ ਜੁਲਾਈ ਦਾ ਜਿਹੜਾ ਤੁਸੀਂ ਪਹਿਲਾ ਸੈਸ਼ਨ ਕੀਤਾ ਸੀ ਬੇਅਦਬੀਆਂ ਦੇ ਕਾਨੂੰਨ ਦੇ ਉੱਤੇ, ਉਹਦਾ ਕੀ ਬਣਿਆ, ਉਹ ਕਿੱਥੇ ਆ? ਕੋਈ ਪੁੱਛਦਾ ਹੀ ਨਹੀਂ ਭਾਈ।